ਜਾ ਗੱਡੀ ਲਿਆ, ਜਾ ਗੱਡੀ ਲਿਆ, ਜਾ ਗੱਡੀ ਲਿਆ। ਚੱਲ ਕੋਈ ਨਾ, ਕੱਢ ਲੈ, ਕੱਢ ਲੈ, ਕੱਢ ਲੈਣ ਨੂੰ ਫੜਾ ਨਾਲ ਹੀ। ਸਰਬੀ ਲੈ ਵੀ ਪਾਣੀ ਪੀ ਲੋ, ਪਾਣੀ ਪੀਓ, ਆ ਫੜੋ ਪਾਣੀ, ਫੜਾ ਦੇ ਪਾਣੀ, ਫੜਾ ਮੂੰਹ ਪਾਣੀ ਪੀ।
ਸਵੇਰੇ ਸਵੇਰੇ ਟਿੱਪਰ ਚਾਲਕ ਦੀ ਗਲਤੀ ਦੇ ਨਾਲ ਇੱਕ ਪਰਿਵਾਰ ਖਤਮ ਹੋ ਗਿਆ। ਪਤਾ ਲੱਗਿਆ ਕਿ ਨੂਰਪੁਰਾ ਵਿਖੇ ਸਾਢੇ ਸੱਤ ਵਜੇ ਦੇ ਕਰੀਬ ਰੇਤੇ ਦੇ ਭਰੇ ਟਿੱਪਰ ਚਾਲਕ ਨੇ ਮੋਟਰਸਾਈਕਲ ਤੇ ਜਾ ਰਹੇ ਪਤੀ ਪਤਨੀ ਨੂੰ ਟੱਕਰ ਮਾਰ ਦਿੱਤੀ। ਇੰਨਾ ਹੀ ਨਹੀਂ, ਕਿਨਾਰੇ ਤੇ ਪੈਦਲ ਜਾ ਰਹੇ ਪੰਦਰਾਂ ਸਾਲ ਦੇ ਬੱਚੇ ਨੂੰ ਵੀ ਕੁਚਲਣ ਦਾ ਮਾਮਲਾ ਸਾਹਮਣੇ ਆ ਰਿਹਾ ਹੈ, ਜਿਸ ਤੋਂ ਬਾਅਦ ਭੜਕੇ ਹੋਏ ਪਿੰਡ ਵਾਸੀਆਂ ਨੇ ਧਰਨਾ ਪ੍ਰਦਰਸ਼ਨ ਕੀਤਾ ਤੇ ਦੁਪਹਿਰ ਤੱਕ ਵੱਡੀ ਗਿਣਤੀ ਦੇ ਵਿੱਚ ਇੱਥੇ ਇਕੱਠ ਹੋ ਗਿਆ। ਪਤਾ ਲੱਗਿਆ ਕਿ ਇਹ ਪੰਦਰਾਂ ਸਾਲ ਦਾ ਬੱਚਾ ਗੁਰਦੁਆਰਾ ਸਾਹਿਬ ਜਾ ਰਿਹਾ ਸੀ, ਜਿਸ ਦੇ ਸਮੇਂ ਇਸ ਦੇ ਨਾਲ ਹਾਦਸਾ ਹੋ ਗਿਆ। ਜਾਣਕਾਰੀ ਮੁਤਾਬਕ ਪਿੰਡ ਝੋਰੜਾ ਵਾਸੀ ਮੁਕੰਦ ਸਿੰਘ ਉਮਰ ਪਚਵੰਜਾ ਸਾਲ ਆਪਣੀ ਪਤਨੀ ਅਮਰਜੀਤ ਕੌਰ ਉਮਰ ਬਵੰਜਾ ਸਾਲ ਦੇ ਨਾਲ ਮੋਟਰਸਾਈਕਲ ਤੇ ਮੁੱਲਾਂਪੁਰ ਨੂੰ ਦਵਾਈ ਲੈਣ ਦੇ ਲਈ ਜਾ ਰਹੇ ਸਨ, ਪਰ ਜਦੋਂ ਉਹ ਲੁਧਿਆਣਾ ਬਠਿੰਡਾ ਰਾਜਮਾਰਗ ਤੇ ਪੈਂਦੇ ਨੂਰਪੁਰਾ ਵਿਖੇ ਪਹੁੰਚਦੇ ਨੇ ਤਾਂ ਪਿੱਛੋਂ ਆ ਰਹੇ ਰੇਤੇ ਦੇ ਭਰੇ ਟਿੱਪਰ ਚਾਲਕ ਨੇ ਬਿਨਾਂ ਕੁਝ ਦੇਖੇ ਹੀ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ ਅਤੇ ਉਹਨਾਂ ਨੂੰ ਦੂਰ ਤੱਕ ਉਹ ਘਸੀਟਦਾ ਹੀ ਲੈ ਗਿਆ। ਟਿੱਪਰ ਨੇ ਗੁਰਦੁਆਰਾ ਸਾਹਿਬ ਵਿਖੇ ਗੱਤਕਾ ਦੀ ਸਿਖਲਾਈ ਲੈਣ ਜਾ ਰਹੇ ਪੰਦਰਾਂ ਸਾਲਾ ਨਰਿੰਦਰਜੋਤ ਸਿੰਘ ਪੁੱਤਰ ਬਹਾਦਰ ਸਿੰਘ ਨੂੰ ਵੀ ਆਪਣੀ ਲਪੇਟ ਦੇ ਵਿੱਚ ਲਿਆ, ਜਿਸ ਤੋਂ ਬਾਅਦ ਉਸਦੇ ਹਾਲਾਤ ਕਾਫੀ ਜ਼ਿਆਦਾ ਸੀਰੀਅਸ ਨੇ। ਇਸ ਮੌਕੇ ਤੇ ਪਿੰਡ ਵਾਸੀਆਂ ਦੇ ਵੱਲੋਂ ਰੌਲਾ ਪਾਉਣ ਤੋਂ ਬਾਅਦ ਟਿੱਪਰ ਨੂੰ ਰੋਕਿਆ ਗਿਆ। ਟਿੱਪਰ ਚਾਲਕ ਹਰਮਿੰਦਰ ਸਿੰਘ ਵਾਸੀ ਧੀਂਗੜ ਬਠਿੰਡਾ ਨੂੰ ਮੌਕੇ ਤੇ ਕਾਬੂ ਕੀਤਾ ਗਿਆ, ਪਰ ਇਸ ਹਾਦਸੇ ਦੌਰਾਨ ਤਿੰਨੇ ਜਾਣੇ ਜਿਹੜੇ ਜ਼ਖਮੀ ਹੋਏ ਸੀ, ਉਹਨਾਂ ਦਾ ਪਤਾ ਲੱਗਿਆ ਕਿ ਦੋ ਜਾਣਿਆਂ ਨੇ ਦਮ ਤੋੜ ਦਿੱਤਾ, ਜਦੋਂ ਕਿ ਬੱਚਾ ਹੁਣ ਵੀ ਜ਼ਿੰਦਗੀ ਦੇ ਲਈ ਜੰਗ ਲੜ ਰਿਹਾ ਹੈ। ਹਾਦਸੇ ਦੇ ਵਿੱਚ ਬਜ਼ੁਰਗ ਪਤੀ ਪਤਨੀ ਤੇ ਭਰਾ ਜਸਵਿੰਦਰ ਸਿੰਘ ਅਤੇ ਭੈਣ ਸਰਬਜੀਤ ਕੌਰ ਨੇ ਦੱਸਿਆ ਕਿ ਹਸਪਤਾਲ ਦੇ ਵਿੱਚ ਜੇਰੇ ਇਲਾਜ ਮੁਕੰਦ ਸਿੰਘ, ਉਸ ਦੀ ਪਤਨੀ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਦਮ ਤੋੜ ਗਏ, ਜਦੋਂ ਕਿ ਬੱਚਾ ਹੁਣ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੈ। ਭੜਕੇ ਹੋਏ ਲੋਕਾਂ ਨੇ ਲੁਧਿਆਣਾ ਬਠਿੰਡਾ ਰਾਜਮਾਰਗ ਤੇ ਧਰਨਾ ਪ੍ਰਦਰਸ਼ਨ ਕੀਤਾ, ਚੱਕਾ ਜਾਮ ਕੀਤਾ ਗਿਆ। ਵੱਡੀ ਗਿਣਤੀ ਦੇ ਵਿੱਚ ਪੁਲਿਸ ਅਧਿਕਾਰੀਆਂ ਅਤੇ ਮੁਲਾਜ਼ਮਾਂ ਨੇ ਪਹੁੰਚ ਕੇ ਪਿੰਡ ਵਾਸੀਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਇਸ ਮੌਕੇ ਤੇ ਉੱਥੇ ਮੌਜੂਦ ਲੋਕਾਂ ਨੇ ਹੋਰ ਕੀ ਕੁਝ ਦੱਸਿਆ ਹੈ, ਆਓ ਸੁਣਦੇ ਹਾਂ।
ਤੁਹਾਡਾ ਭਾਈ?
ਹਾਂਜੀ।
ਤੁਹਾਡਾ ਕੀ ਨਾਮ?
ਅਰਜੀਤ ਕੌਰ।
ਕਿਹੜਾ ਪਿੰਡ ਆ ਤੁਹਾਡਾ?
ਨੂਰਪੁਰ।
ਹਾਂ, ਜਿਹੜਾ ਐਕਸੀਡੈਂਟ ਹੋਇਆ, ਮੁੰਡਾ ਕੌਣ ਸੀਗਾ?
ਨਰਿੰਦਰ ਜੋਤ ਬੇਟਾ। ਹਾਂਜੀ, ਬੇਟਾ ਮੇਰਾ।
ਹਾਂ, ਕਿੰਨੀ ਕੁ ਉਮਰ ਉਹਦੀ?
ਪਦਮਾ ਲੱਗਿਆ ਹੋਇਆ।
ਕੀ ਕਰਦਾ ਹੈ?
ਪੜਦਾ ਵਾ।
ਅੱਛਾ, ਹੁਣ ਅੱਜ ਘਟਨਾ ਕਿਵੇਂ ਹੋਈ ਹੈ, ਕੀ ਗੱਲ
ਮੈਂ ਗੁਰਦੁਆਰੇ ਆਉਂਦੇ ਸੀ ਬੱਚੇ।
ਅੱਛਾ ਜੀ।
ਹਾਂਜੀ, ਗੱਤਕਾ ਦੀ ਕਲਾਸ ਲੱਗਣੀ ਸੀ ਇਹਨਾਂ ਦੀ।
ਤੇ ਗੱਤਕੇ ਦੀ ਕਲਾਸ ਅੰਦਰ ਬੱਚੇ ਆ ਰਹੇ ਸੀ?
ਹਾਂਜੀ।
ਤੇ ਇਹ ਟਰੱਕ ਵਾਲਾ ਕਿੱਥੋਂ ਪਿੱਛੋਂ ਆ ਰਿਹਾ ਸੀਗਾ?
ਸਰ, ਪਤਾ ਨਹੀਂ ਮੈਨੂੰ ਤਾਂ, ਮੈਂ ਘਰੇ ਨਹੀਂ ਸੀ, ਰਾਏਕੋਟੋਂ ਆਇਆ ਹੂੰ।
ਰਾਏਕੋਟ ਸਾਈਡ ਆ ਰਿਹਾ ਸੀ।
ਹੁਣ ਬੇਟਾ ਕਿਵੇਂ ਆ, ਕਿੱਥੇ ਦਾਖਲ ਹਸਪੀਟਲ ਵਿੱਚ ਹੈ?
ਤੇ ਕੋਈ ਹਾਂਜੀ, ਲੁਧਿਆਣੇ ਆ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੇਰਾ ਮੁੰਡਾ ਠੀਕ ਹੋ ਜੇ, ਇਨਸਾਫ ਮਿਲੇ ਤੇ ਇਨਸਾਫ ਮਿਲੇ। ਅੱਗੇ ਸਾਨੂੰ ਕੁਛ ਨਹੀਂ ਮਿਲਿਆ ਇਹਨਾਂ ਤੋਂ। ਅੱਗੇ ਵੀ ਤਿੰਨ ਚਾਰ ਸਾਲ ਧੱਕੇ ਖਾਦੇ ਅਸੀਂ ਵੀ, ਕਿਸੇ ਤੋਂ ਕੁਛ ਨਹੀਂ ਮਿਲਿਆ ਸਾਨੂੰ ਤਾਂ ਅੱਗੇ ਵੀ।
ਲੱਪੀ ਪਹਿਲਾਂ ਕੀ ਘਟਨਾ ਵਾਪਰੀ ਸੀ?
ਪਹਿਲਾਂ ਵੀ ਬਹੁਤ ਕੁਛ ਹੋਇਆ, ਧਰਨੇ ਲਾਏ ਸੀ, ਕੁਛ ਨਹੀਂ ਕੀਤਾ, ਦੱਸ ਨਹੀਂ ਸਕਦੇ ਅਸੀਂ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਸਵਿੰਦਰ ਸਿੰਘ ਹੈਪੀ ਹੈ ਵੀਰੇ।
ਕਿਹੜਾ ਪਿੰਡ ਆ?
ਪਿੰਡ ਝੋਲਣਾ ਜੀ।
ਅੱਛਾ, ਜਿਹੜਾ ਐਕਸੀਡੈਂਟ ਹੋਇਆ ਅਹ ਉਹ ਜਿਹੜੇ ਬੰਦੇ ਸੀ ਕੀ ਨੇ ਤੁਹਾਡੇ?
ਸਾਡੇ ਜੀ ਬਾਈ ਜੀ ਲੱਗਦੇ ਆ ਜੀ, ਬਾਈ ਦੀ ਭਰਜਾਈ ਸੀਗੀ ਤੇ ਭਰਾ ਲੱਗਦਾ ਸੀਗਾ ਜੀ।
ਅਹ ਨਾਂ ਉਹਨਾਂ ਦਾ?
ਉਹਨਾਂ ਦਾ ਨਾਮ ਜੀ ਮੁਕੰਦ ਸਿੰਘ ਆ ਜੀ ਤੇ ਭਰਜਾਈ ਦਾ ਨਾਮ ਅਮਰਜੀਤ ਕੌਰ ਸੀ।
ਕਿੰਨੀ ਕੁ ਉਮਰ ਆ?
ਉਮਰ ਜੀ ਬਾਈ ਦੀ ਚੁਰੰਜਾ ਪਚਵੰਜਾ ਕੁ ਸਾਲ ਦੀ, ਚੁਰੰਜਾ ਕੁ ਸਾਲ ਦੀ ਉਮਰ ਹੋਊ।
ਤੇ ਕਿਵੇਂ ਹੋਇਆ ਐਕਸੀਡੈਂਟ, ਕੋਈ ਪਤਾ ਲੱਗਿਆ?
ਐਕਸੀਡੈਂਟ ਜੀ ਇੱਥੇ ਨੂਰਪੁਰੇ ਵਾਸੀਆਂ ਦੇ ਦੱਸਣ ਦੇ ਮੁਤਾਬਕ ਤਾਂ ਜੀ ਟਰੱਕ ਵਾਲਾ ਮੂਹਰੇ ਪਾ ਕੇ ਘੜੀਸ ਕੇ ਲਿਆਇਆ ਜੀ, ਅੱਧਾ ਪੌਣਾ ਕਿੱਲਾ ਜੀ ਉਹਨਾਂ ਨੂੰ।
ਉਹ ਪਿੰਡੋਂ ਕਿੱਥੇ ਨੂੰ ਜਾ ਰਹੇ ਸੀ?
ਉਹ ਜੀ ਮੁੱਲਾਪੁਰ ਦਵਾਈ ਲੈਣ ਚੱਲੇ ਸੀ ਜੀ।
ਕਿਵੇਂ ਉਹਨਾਂ ਦੀ ਹਾਲਤ ਆ?
ਹਾਲਤ ਜੀ ਦੋਵੇਂ ਜਣੇ ਪੂਰੇ ਹੋ ਚੁੱਕਿਆ ਜੀ।
ਤੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ, ਟਰੱਕ ਵਾਲੇ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਸਖਤ ਤੋਂ ਸਖਤ, ਬਾਕੀ ਜੋ ਪਰਿਵਾਰ ਨੂੰ ਬਣਦਾ ਮੁਆਵਜ਼ਾ ਦਵਾਇਆ ਜਾਵੇ ਜੀ।
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ।
ਅਹ ਕਿਹੜਾ ਪਿੰਡ ਆ?
ਪਿੰਡ ਨੂਰਪੁਰਾ ਜੀ।
ਅੱਛਾ, ਅੱਜ ਕੀ ਘਟਨਾ ਵਾਪਰੀ ਆ?
ਘਟਨਾ ਇਹ ਵਾਪਰੀ ਆ ਜੀ, ਇਹ ਟਰੱਕ ਟਿੱਪਰ ਵਾਲਾ ਪਿੱਛੋਂ ਆ ਰਿਹਾ ਸੀ ਰਾਏਕੋਟ ਵੱਲੋਂ। ਇਹ ਆਪਣੇ ਜਿਹੜੇ ਬੰਦੇ ਝੋਲੜਾਂ ਦੇ, ਇਹ ਵੀ ਰਾਏਕੋਟ ਵੱਲੋਂ ਆ ਰਿਹਾ ਸੀ। ਟਿੱਪਰ ਨੇ ਪਿੱਛੋਂ ਟੱਕਰ ਮਾਰੀ, ਮੋਟਰਸਾਈਕਲ ਢੋਲ ਗਿਆ। ਮੋਟਰਸਾਈਕਲ ਸਾਡੇ ਪਿੰਡ ਦੇ ਬੱਚੇ 'ਚ ਵੱਜਿਆ, ਉਹ ਵੀ ਬਹੁਤ ਸੀਰੀਅਸ ਆ। ਉਹ ਰਾਏਕੋਟ ਉਹਨਾਂ ਨੇ ਰੈਫਰ ਕਰਤਾ ਲੁਧਿਆਣੇ। ਤੇ ਇਹਨੇ ਬੰਦੇ ਨੇ ਜਾਣੀ ਦੀ ਦੁਬਾਰੇ ਜਿਹੜਾ ਮੋਟਰਸਾਈਕਲ ਦੇ ਉੱਤੇ ਆ ਚੜਿਆ ਟਿੱਪਰ, ਉਹ ਘਿਸੜਦਾ ਘਿਸੜਦਾ ਸਾਰਿਆਂ ਨੂੰ ਜਾਣੀ ਦੀ ਗੁਰਦੁਆਰਾ ਸਾਹਿਬ ਦੇ ਅੱਗੇ ਲਿਆਇਆ। ਫਿਰ ਅਸੀਂ ਜਾਣੀ ਦੀ ਐਂਬੂਲੈਂਸ ਨੂੰ ਬਹੁਤ ਟਾਈਮ ਲਾਈ ਗਏ ਫੋਨ, ਐਂਬੂਲੈਂਸ ਨਾ ਆਈ। ਫਿਰ ਰਾਏਕੋਟ ਸਾਹਿਬ ਉੱਥੇ ਚਲੇ ਗਏ। ਉੱਥੇ ਜਾ ਕੇ ਅਸੀਂ ਵੀਡੀਓ ਬਣਾਈ ਵੀ ਦੇਖੋ ਜੀ ਆਹ ਪ੍ਰਸ਼ਾਸਨ ਸਾਡੇ ਨਾਲ ਕੀ ਕਰ ਰਿਹਾ। ਉਹ ਕੋਈ ਕਹਿ ਦੇਵੇ ਜੀ ਸਾਨੂੰ ਫੋਨ ਨਹੀਂ ਆਇਆ, ਕੋਈ ਕਹਿ ਦੇਵੇ ਜੀ ਇਹਦਾ ਡਰਾਈਵਰ ਨਹੀਂ ਹੈਗਾ, ਕੋਈ ਕਹਿ ਦੇਵੇ ਜੀ ਮੇਰੀ ਡਿਊਟੀ ਨਹੀਂ। ਐਂਬੂਲੈਂਸਾਂ ਛੱਡ ਛੱਡ ਭੱਜੀ ਜਾਂਦੇ ਆ। ਉਹ ਸਾਡੇ ਕੋਲੇ ਪ੍ਰੂਫ ਹੈ, ਵੀਡੀਓ ਬਣੀ ਹੋਈ ਆ।
ਅੱਛਾ, ਤੁਹਾਨੂੰ ਐਂਬੂਲੈਂਸ ਨਹੀਂ ਦਿੱਤੀ ਉਹਨਾਂ ਕਿੰਨੇ ਟਾਈਮ ਬਾਅਦ ਆਈ ਐਂਬੂਲੈਂਸ?
ਸਾਨੂੰ ਐਂਬੂਲੈਂਸ ਨੇ ਦਿੱਤੀ ਪੌਣਾ ਘੰਟਾ ਬਈ, ਪੰਤਾਲੀ ਮਿੰਟ ਬਾਅਦ, ਉਹ ਵੀ ਹਲਵਾਰੇ ਵਾਲਿਆਂ ਦੀ ਐਂਬੂਲੈਂਸ ਆਈ ਆ ਸਾਡੇ ਕੋਲੇ।
ਜਿਹੜੇ ਜ਼ਖਮੀ ਉਹਨਾਂ ਚ ਕੌਣ ਕੌਣ ਨੇ ਤੇ ਕਿਵੇਂ ਉਹਨਾਂ ਦੀ ਹਾਲਤ?
ਜ਼ਖਮੀਆਂ ਦੇ ਵਿੱਚੋਂ ਦੋ ਤਾਂ ਮੌਕੇ ਤੇ ਉਹਨਾਂ ਦੀ ਡੈਥ ਹੋ ਗਈ ਜੀ, ਤੇ ਜਿਹੜਾ ਬੱਚਾ ਸਾਡੇ ਪਿੰਡ ਦਾ ਉਹਦਾ ਟ੍ਰੀਟਮੈਂਟ ਚੱਲ ਰਿਹਾ ਜੀ।
ਠੀਕ ਹੈ।
ਹਾਂਜੀ, ਅਸੀਂ ਤਾਂ ਇਹ ਮੰਗ ਕਰ ਰਹੇ ਹਾਂ ਜੀ, ਗਰੀਬ ਪਰਿਵਾਰ ਆ, ਧੱਕਾ ਨਾ ਕੀਤਾ ਜਾਵੇ ਗਰੀਬ ਪਰਿਵਾਰ ਨਾਲ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਧੁੱਪ 'ਚ ਬੈਠਾ, ਧਰਨਾ ਲੱਗਿਆ ਹੋਇਆ। ਅਸੀਂ ਤਾਂ ਇਹ ਮੰਗ ਕਰਦੇ ਹਾਂ ਉਹਨਾਂ ਇਲਾਜ ਹੋ ਸਕੇ ਬਸ।
ਠੀਕ ਹੈ, ਜਿਹੜਾ ਮਤਲਬ ਹਸਪੀਟਲ ਵੱਲੋਂ ਜਾਂ ਉਹਨਾਂ
ਹਾਂ, ਕੋਈ ਵੀ ਖਰਚਾ ਆਉਂਦਾ, ਬੱਚਾ ਪੜ੍ਹਦਾ ਸੀ ਜਾਂ ਮਤਲਬ ਹੁਣ ਇਹਨਾਂ ਦੇ ਘਰਦਿਆਂ ਦੇ ਪੈਸੇ ਚੱਲ ਚੁੱਕੇ, ਪਿਓ ਨੇ ਦਿਹਾੜੀ ਛੱਡੀ, ਮਾਂ ਨੇ ਦਿਹਾੜੀ ਛੱਡੀ, ਸਾਰਾ ਕੁਛ। ਆਪਾਂ ਤਾਂ ਕਹਿੰਦੇ ਇਹਨਾਂ ਨੂੰ ਖਰਚਾ ਮਿਲੇ, ਇਹਨਾਂ ਦਾ ਵਿਚਾਰਿਆਂ ਦਾ ਹੱਲ ਹੋਵੇ, ਜਵਾਕ ਬਚੇ, ਜ਼ਿੰਦਗੀ ਬਚੇ ਉਹਦੀ।
ਮਤਲਬ ਪੁਲਿਸ ਪ੍ਰਸ਼ਾਸਨ ਇਸ ਗੱਲ
ਪੁਲਿਸ ਪ੍ਰਸ਼ਾਸਨ ਇਸ ਗੱਲ ਨਾਲ ਸਾਡੇ ਨਾਲ ਐਗਰੀ ਇਹ ਕਰਕੇ ਗਏ ਆ ਜੀ, ਅਸੀਂ ਤੁਹਾਨੂੰ ਇਨਸਾਫ ਦਿਵਾਵਾਂਗੇ, ਤੁਸੀਂ ਧਰਨਾ ਚੱਕ ਲਓ। ਅਸੀਂ ਉਹਨਾਂ ਨੂੰ ਇਹ ਗੱਲ ਕਹੀ ਆ ਜੀ, ਬਸ ਸਾਨੂੰ ਇਨਸਾਫ ਦਵਾ ਦਿਓ, ਧਰਨਾ ਅਸੀਂ ਚੱਕ ਲਾਂਗੇ। ਵੀ ਜਿਹੜਾ ਮਾਲਕ ਆ ਗੱਡੀ ਦਾ, ਸਵੇਰ ਪੌਣੇ ਅੱਠ ਵਜੇ ਦੀ ਗੱਲ ਆ, ਸਵਾ ਗਿਆਰਾਂ ਹੋ ਚੁੱਕੇ ਆ, ਤਿੰਨਾਂ ਘੰਟਿਆਂ 'ਚੋਂ ਬਠਿੰਡੇ ਨਹੀਂ ਆ ਸਕੇ ਇੱਥੇ ਸਾਡੇ ਪਿੰਡ ਉਹ, ਨਾ ਉਹਨਾਂ ਦੀ ਸਾਡੇ ਨਾਲ ਕੋਈ ਗੱਲ ਹੋਈ ਹੈ। ਕਹਿੰਦੇ ਆ ਜੀ ਅੱਜ ਆਪਾਂ ਤਾਂ ਕਹਿੰਦੇ ਜੀ ਇਲਾਜ ਹੋ ਸਕੇ।
ਹਾਂ। ਹਾਂਜੀ।
ਆਪਾਂ ਤਾਂ ਇਹ ਗੱਲ ਕਹਿੰਦੇ ਆ ਜੀ, ਬੱਚਾ ਹੈਗਾ ਸੀਰੀਅਸ, ਸੀਰੀਅਸ ਹੋਣ ਦੇ ਨਾਂ ਤੇ ਆਪਾਂ ਤਾਂ ਕਹਿੰਦੇ ਹਾਂ ਬੱਚੇ ਦਾ ਇਲਾਜ ਹੋ ਸਕੇ ਜੀ। ਇਹ ਗਰੀਬ ਪਰਿਵਾਰ ਆ, ਨਹੀਂ ਇਲਾਜ ਕਰਾ ਸਕਦੇ ਜੀ, ਬੱਚਾ ਜ਼ਿਆਦਾ ਸੀਰੀਅਸ ਆ।
ਬਸ ਕੀ ਮਾਮਲਾ ਸੀ ਇੱਥੇ ਜਿਹੜਾ ਅਹ, ਨੂਰਪੁਰੇ ਤੇ ਹੋਇਆ?
ਅੱਜ ਇੱਥੇ ਪਿੰਡ ਨੂਰਪੁਰੇ ਮੇਨ ਰੋਡ ਤੇ, ਲੁਧਿਆਣਾ ਬਰਨਾਲਾ ਰੋਡ ਤੇ ਇੱਕ ਟਰੱਕ ਤੇ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ ਹੈਗਾ। ਉਹ ਟਰੱਕ ਨੇ ਅੱਗੇ ਇੱਕ ਬੱਚੇ ਨੂੰ ਵੀ ਹਿੱਟ ਕੀਤਾ ਹੈਗਾ। ਅਸੀਂ ਇੱਥੇ ਮੌਕੇ ਤੇ ਆ ਗਏ ਹੈਗੇ, ਉਹਨਾਂ ਦੇ ਬਿਆਨਾਂ ਤੇ ਅਸੀਂ ਹੁਣ ਐਫ ਆਈ ਆਰ ਦੇ ਰਹੇ ਹਾਂ ਜੀ।
ਅਹ, ਕਿਹਦੇ ਕਿਹਦੇ ਖਿਲਾਫ ਕਾਰਵਾਈ ਹੋ ਰਹੀ ਹੈ?
ਇਹ ਟਰੱਕ ਡਰਾਈਵਰ ਜਿਹੜਾ ਹੈਗਾ ਸੀਗਾ, ਜਿਹਦੇ ਵੱਲੋਂ ਐਕਸੀਡੈਂਟ ਕੀਤਾ ਗਿਆ ਜੀ।
ਉੱਥੇ ਕੁਛ ਇੱਥੇ ਲੋਕਾਂ ਦੀ ਮੰਗ ਆ ਵੀ ਅਹ, ਕੋਈ ਮਾਲਕ ਵੀ ਨਾਲ ਇਨਵੋਲਵ ਕਰਨ ਦੀ ਗੱਲ ਕਹਿ ਰਹੇ ਨੇ।
ਉਹ ਅਸੀਂ ਗੱਲ ਕਰ ਰਹੇ ਹਾਂ ਜੀ, ਇਹਨਾਂ ਨੂੰ ਥੋੜਾ ਲੋਕਾਂ ਦੇ ਵਿੱਚ ਗੁੱਸਾ ਹੈ, ਅਸੀਂ ਉਹਨੂੰ ਪੈਸੀਫਾਈ ਕਰ ਰਹੇ ਹਾਂ ਜੀ।
ਉਹ ਜਿਹੜੇ ਜ਼ਖਮੀ ਨੇ, ਕਿਵੇਂ ਉਹਨਾਂ ਦੀ ਹਾਲਤ ਠੀਕ ਹੈ?
ਇਹ ਪਰ ਇੱਕ ਵਾਰ ਉਹਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਜੀ, ਉਹ ਪਤਾ ਕਰ ਰਹੇ ਹਾਂ ਅਸੀਂ ਰਿਕਵਰ ਕਰ ਰਹੇ ਹਾਂ ਜੀ ਨਹੀਂ।
ਪਤਾ ਹਸਪਤਾਲ ਤੋਂ ਹੀ ਆਇਆ ਇਹ। ਚੱਕਰ ਦਾ ਇਹ ਤੁਹਾਨੂੰ ਦੋ ਘੰਟੇ ਬਾਅਦ, ਢਾਈ ਘੰਟੇ ਬਾਅਦ ਹੋਰ ਪਹੁੰਚੇ ਉਧਰੋਂ ਐਂਬੂਲੈਂਸ ਵਾਲੇ, ਠੀਕ ਹੈ ਕਿ ਨਹੀਂ? ਹੋਰ ਕੋਈ ਨਹੀਂ ਹੈ, ਚਾਰ ਕਿਲੋਮੀਟਰ ਤੇ ਆ ਭਾਜੀ।
ਜਿਹੜਾ ਪਤਾ ਨਹੀਂ ਬਣਦੀ।
ਗੱਡੀ ਆਪਣੇ ਕੋਲੇ ਆ,
ਅਸੀਂ ਲਿਜਾ ਕੇ ਹਵਾਲਾ ਦੇ ਬਾਅਦ।